ਚਾਰ ਸਾਹਿਬਜ਼ਾਦੇ ਸਿੱਖ ਇਤਿਹਾਸ ਦੇ ਮਹਾਨ ਯੋਧੇ ਹਨ, ਜਿਨ੍ਹਾਂ ਦੇ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਹਨ। ਇਹ ਦੋਵੇਂ ਵੱਡੇ ਅਤੇ ਦੋਵੇਂ ਛੋਟੇ ਪੁੱਤਰਾਂ ਨੇ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮਿਲ ਕੇ ਧਰਮ ਅਤੇ ਸੱਚਾਈ ਲਈ ਅਪਾਰ ਬਹਾਦਰੀ ਅਤੇ ਕੁਰਬਾਨੀ ਦਿਖਾਈ। ਇੱਕ ਹਜ਼ਾਰ ਛੇ ਸੌ ਨੜਿਨਵੇਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਜਿਸ ਨੇ ਸਿੱਖਾਂ ਨੂੰ ਹਮੇਸ਼ਾ ਲਈ ਇੱਕ ਸੰਗਠਿਤ ਅਤੇ ਸਖਤ ਧਾਰਮਿਕ ਸਮਾਜ ਬਣਾਇਆ। ਚਾਰ ਸਾਹਿਬਜ਼ਾਦੇ ਇਸ ਸੰਘਰਸ਼ ਅਤੇ ਨਿਆਂ ਦੀ ਰੀਤ ਨੂੰ ਆਪਣੇ ਜੀਵਨ ਦੀ ਪਹਿਲੀ ਪਾਠਾਂ ਬਣਾ ਕੇ ਦੁਨੀਆ ਭਰ ਵਿੱਚ ਸਿੱਖ ਸ਼ਹੀਦਾਂ ਦੇ ਸਨਮਾਨਯੋਗ ਨਾਇਕ ਬਣੇ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਜਨਮ ਗਿਆਰਾਂ ਫਰਵਰੀ ਸੋਲਾਂ ਸੌ ਸਤਾਸੀ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜਨਮ ਚੌਦਾਂ ਮਾਰਚ ਸੋਲਾਂ ਸੌ ਇਕਾਨਵੇਂ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਪੁੱਤਰ ਸਨ। ਇਹ ਦੋਵੇਂ ਹੀ ਸ਼ੁਰੂ ਤੋਂ ਹੀ ਗੁਰੂ ਜੀ ਦੇ ਨਾਲ ਸਿੱਖਿਆ ਅਤੇ ਤਲਵਾਰਬਾਜ਼ੀ, ਘੋੜਸਵਾਰੀ ਅਤੇ ਲੜਾਈ ਦੇ ਹੁਨਰ ਸਿੱਖਦੇ ਰਹੇ। ਉਹਨਾਂ ਨੇ ਅਨੇਕ ਜੰਗਾਂ, ਜਿਵੇਂ ਕਿ ਚਮਕੌਰ ਦੀ ਯੁੱਧ ਵਿੱਚ ਬੇਮਿਸਾਲ ਬਹਾਦਰੀ ਦਿਖਾਈ, ਜਿੱਥੇ ਉਹ ਦੋਵੇਂ ਹੀ ਆਪਣੇ ਧਰਮ ਦੀ ਰੱਖਿਆ ਲਈ ਮੁਰਦੇ ਤੱਕ ਲੜਦੇ ਰਹੇ। ਇਸ ਯੁੱਧ ਵਿੱਚ ਉਹ ਦੋਵੇਂ ਬਲੀਦਾਨੀ ਹੋ ਗਏ, ਪਰ ਉਹਨਾਂ ਦੀ ਬਹਾਦਰੀ ਅਤੇ ਨਿਸ਼ਚੇ ਨੇ ਸਿੱਖ ਯੋਧਿਆਂ ਨੂੰ ਸਦਾ ਲਈ ਪ੍ਰੇਰਨਾ ਦਿੱਤੀ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਜਨਮ ਸਤਾਰਾਂ ਨਵੰਬਰ ਸੋਲਾਂ ਸੌ ਛਿਆਨਵੇਂ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ, ਜਨਮ ਪੱਚੀ ਫਰਵਰੀ ਸੋਲਾਂ ਸੌ ਨੜਿਨਵੇਂ, ਗੁਰੂ ਜੀ ਦੇ ਛੋਟੇ ਪੁੱਤਰ ਸਨ, ਪਰ ਉਹਨਾਂ ਦੀ ਹਿੰਮਤ ਹਰ ਕਿਸੇ ਲਈ ਇੱਕ ਪ੍ਰੇਰਕ ਉਦਾਹਰਣ ਰਹੀ ਹੈ। ਛੋਟੀ ਉਮਰ ਦੇ ਬਾਵਜੂਦ ਉਹ ਧਰਮ ਅਤੇ ਨਿਆਂ ਦੇ ਪੱਖ ਵਿੱਚ ਅਡਿੱਗ ਰਹੇ। ਉਹਨਾਂ ਨੂੰ ਸਰਹਿੰਦ ਦੇ ਨਵਾਬ ਵਜ਼ੀਰ ਖਾਨ ਨੇ ਕੈਦ ਕਰਕੇ ਆਪਣੇ ਧਰਮ ਨੂੰ ਛੱਡਣ ਲਈ ਦਬਾਅ ਬਣਾਇਆ, ਪਰ ਉਹਨਾਂ ਨੇ ਇੱਕੋ ਹੀ ਜ਼ੋਰ ਨਾਲ ਸਿੱਖ ਧਰਮ ਤੋਂ ਹਟਣ ਤੋਂ ਇਨਕਾਰ ਕੀਤਾ। ਇਸ ਲਈ ਉਹਨਾਂ ਨੂੰ ਜਿਉਂਦੇ ਕੰਧਾਂ ਵਿੱਚ ਚੁਣਵਾ ਕੇ ਜ਼ਹੀਨਾਤਮਕ ਤੌਰ ਤੇ ਸ਼ਹੀਦ ਕਰ ਦਿੱਤਾ ਗਿਆ, ਜੋ ਸਿੱਖ ਇਤਿਹਾਸ ਵਿੱਚ ਸਭ ਤੋਂ ਦਰਦਨਾਕ ਪਰ ਗੌਰਵਪੂਰਨ ਘਟਨਾ ਮੰਨੀ ਜਾਂਦੀ ਹੈ। ਵੀਰ ਬਾਲ ਦਿਵਸ ਹਰ ਸਾਲ ਸਿੱਖ ਭਾਈਚਾਰੇ ਅਤੇ ਭਾਰਤ ਦੇ ਕਈ ਹਿੱਸਿਆਂ ਵਿੱਚ ਜਸ਼ਨ ਅਤੇ ਸਮਰਪਣ ਨਾਲ ਮਨਾਇਆ ਜਾਂਦਾ ਹੈ, ਜਿਸ ਦਾ ਉਦੇਸ਼ ਚਾਰ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਨਾ ਅਤੇ ਉਹਨਾਂ ਦੀ ਬਹਾਦਰੀ, ਸੱਚਾਈ ਅਤੇ ਨਿਭਣ ਵਾਲੀ ਬਲੀਦਾਨ ਭਾਵਨਾ ਨੂੰ ਨੌਜਵਾਨ ਪੀੜ੍ਹੀ ਤੱਕ ਪਹੁੰਚਾਉਣਾ ਹੈ। ਦਸੰਬਰ ਇੱਕ ਹਜ਼ਾਰ ਸੱਤ ਸੌ ਚਾਰ ਦੇ ਆਖਰੀ ਹਫ਼ਤੇ ਦੇ ਦਿਨ, ਜਦੋਂ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਵਿੱਚ ਮਰਮਾਰ ਹੋਏ ਅਤੇ ਛੋਟੇ ਸਾਹਿਬਜ਼ਾਦੇ ਸਰਹਿੰਦ ਵਿੱਚ ਸ਼ਹੀਦ ਹੋਏ, ਉਹ ਦਿਨ ਸਿੱਖ ਇਤਿਹਾਸ ਵਿੱਚ ਕਾਲੇ ਪਰ ਚੇਤੇਯੋਗ ਦਿਹਾੜੇ ਵਜੋਂ ਯਾਦ ਕੀਤੇ ਜਾਂਦੇ ਹਨ। ਅੰਤ ਵਿੱਚ ਕਿਹਾ ਜਾ ਸਕਦਾ ਹੈ ਕਿ ਚਾਰ ਸਾਹਿਬਜ਼ਾਦਿਆਂ ਦੀ ਬਹਾਦਰੀ ਅਤੇ ਕੁਰਬਾਨੀ ਸਿਰਫ ਸਿੱਖ ਸਮਾਜ ਵਾਸਤੇ ਹੀ ਨਹੀਂ, ਸਗੋਂ ਸਾਰੀ ਦੁਨੀਆ ਵਾਸਤੇ ਧਰਮ, ਸੱਚਾਈ ਅਤੇ ਇਨਸਾਫ ਲਈ ਅਡਿੱਗ ਰਹਿਣ ਦੀ ਪ੍ਰੇਰਨਾ ਹੈ। ਉਹਨਾਂ ਨੇ ਸੱਚ ਦੇ ਰਸਤੇ ਤੇ ਚੱਲਦਿਆਂ ਆਪਣੀ ਨੌਜਵਾਨ ਉਮਰ ਸਮਰਪਿਤ ਕਰ ਦਿੱਤੀ ਅਤੇ ਉਹਨਾਂ ਦੀ ਇਹ ਕਹਾਣੀ ਅੱਜ ਵੀ ਨਵੇਂ ਲੜਾਕੂ, ਵਿਦਿਆਰਥੀ ਅਤੇ ਨੌਜਵਾਨਾਂ ਨੂੰ ਜੀਵਨ ਦੇ ਸੱਚੇ ਮੁੱਲਾਂ ਦਾ ਪਾਠ ਪੜ੍ਹਾਉਂਦੀ ਹੈ।